ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਤੁਹਾਨੂੰ ਲੈ ਕੇ ਆਏ ਆਂਗੇ ਪਿੰਡ ਹਸਨਪੁਰ, ਜਿੱਥੇ ਕਿ ਬਾਈ ਗੁਰਪ੍ਰੀਤ ਮਿੰਟੂ ਜੀ ਦਾ ਹਨਾ manukhta_di_sewa ਜਿਹੜਾ ਇਹ ਸੰਸਥਾ ਖੋਲ੍ਹੀ ਹੋਈ ਹੈਗੀ, ਤੇ ਉੱਥੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ, ਉਹਨਾਂ ਨਾਲ ਵੀ ਲਿਆਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ ਤੇ ਸਾਰੇ ਜਿੱਥੋਂ ਜਿਹੜਾ ਇਹਦਾ ਪ੍ਰਬੰਧ ਹੈਗਾ ਇਸ ਸੰਸਥਾ ਦਾ, ਉਹ ਸਾਰਾ ਦਿਖਾਵਾਂਗੇ। ਤੇ ਨਾਲ ਨਾਲ ਜੁੜੇ ਰਹੋ ਤੇ ਪੇਜ ਨੂੰ ਫੋਲੋ ਕਰ ਲਓ, ਜਿਹੜੇ ਚੈਨਲ ਤੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ।
ਕੋਈ ਵੀ ਜ਼ਰੂਰਤ ਹੁੰਦੀ ਹੈ ਪਿੰਡ
ਹਾਂਜੀ ਹਾਂਜੀ, ਪਿੰਡ ਲੈਵਲ ਤੇ ਜਿਹੜੀ ਜਿਵੇਂ ਅਸੀਂ ਪੰਜ ਚਾਰ ਜਮਾ ਬੇਸਹਾਰਾ ਦੇ ਸੰਸਕਾਰ ਜੀ, ਉਹਨਾਂ ਦਾ ਪੂਰਾ ਪ੍ਰਬੰਧ ਪਿੰਡ ਲੈਵਲ ਤੇ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਬੂਟੇ ਲਾਉਣਾ ਜੀ, ਪਾਣੀ ਦਾ ਪ੍ਰਬੰਧ, ਖੂਨਦਾਨ ਕੈਂਪ ਜੀ, ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਵੀ ਮਦਦ ਅਸੀਂ ਪਿੰਡ ਇਹਦੇ ਵਿੱਚ ਗਰੁੱਪ ਦੇ ਵਿੱਚ 70।
ਦੇਖੋ ਜੀ, ਇਹ ਹੈ ਜੀ ਬਾਹਰ ਦਾ ਦ੍ਰਿਸ਼। ਇੱਥੇ ਪਾਰਕਿੰਗ ਵਗੈਰਾ ਹੈਗੀ ਹੈਗੀ ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਅੱਗੇ ਜਿਹੜੇ ਇੱਥੇ ਮਰੀਜ਼ ਰੱਖੇ ਹੋਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। manukhta_di_sewa sab ton waddi sewa। ਵਾਹ ਜੀ ਵਾਹ। ਅੱਗੇ ਤੁਸੀਂ ਦੇਖ ਸਕਦੇ ਹੋਗੇ, ਇਹ ਨੇ ਜੀ ਮਰੀਜ਼ ਇੱਥੇ ਪਏ ਹੋਏ ਨੇਗੇ। ਤੇ
ਇਹ 150 ਬੰਦਾ ਵੀਰੇ ਨੀਚੇ ਜਿਹੜੇ ਬੰਦੇ ਵੀਲ ਚੇਅਰ ਤੇ ਆ, ਉਹਨਾਂ ਨੂੰ ਪੌੜੀ ਚੜ੍ਹਨਾ ਔਖਾ ਵਾ, ਤੇ ਨੀਚੇ ਨਹੀਂ ਜਿਹੜੇ ਬਾਕੀ ਉੱਪਰਲੇ ਪਾਸੇ ਆ। 200 ਬੰਦਾ ਉੱਪਰਲੀ ਸਾਈਡ ਤੇ ਆ, ਬੀਬੀਆਂ ਨੇ 100 ਦੇ ਕਰੀਬ, ਯਾਨੀ ਟੋਟਲ ਆਪਣੇ ਕੋਲ ਇਸ ਟਾਈਮ ਤੇ 600 ਬੰਦਾ ਰਹਿ ਰਿਹਾ।
ਅੱਛਾ।
ਤੁਸੀਂ ਦੇਖਦੇ ਕਿਹੜੇ ਕਿਹੜੇ ਹਾਲਾਤ ਚ ਆਏ ਹੁੰਦੇ ਨਾ, ਕੋਈ ਮੈਂਟਲੀ ਅਪਸੈਟ ਤਾਂ ਮਤਲਬ ਸਾਰੇ ਹੀ ਹੁੰਦੇ ਆ, ਜ਼ਿਆਦਾਤਰ ਮੈਂਟਲੀ ਅਪਸੈਟ ਹੀ ਹੁੰਦੇ ਆ ਆਪਣੇ। ਫਿਰ ਉਹ ਤੋਂ ਬਿਨਾਂ ਜ਼ਖਮ ਹੋਇਆ ਸਰੀਰ ਤੇ, ਕੀੜੇ ਪੈ ਗਏ, ਜਿਹੜਾ ਬੰਦਾ ਮੈਂਟਲੀ ਅਪਸੈਟ ਆ ਮਾੜਾ ਜਿਹਾ।
ਆਗਾਜ਼ ਟੀਮ ਦੇ ਮੈਂਬਰ ਜਿਹੜੇ ਇੱਥੇ ਪਹੁੰਚੇ ਹੋਏ ਨੇਗੇ। ਇੱਕ ਚੀਜ਼ ਮੈਂ ਇੱਥੇ ਸਭ ਤੋਂ ਵੱਡੀ ਗੱਲ ਇਹ ਦੇਖੀ ਹੈਗੀ ਕਿ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ। ਜਿਸ ਤਰ੍ਹਾਂ ਇਹ ਹੈ ਨਾ ਮੰਦਬੁੱਧੀ ਨੇਗੇ, ਜਿੰਨੇ ਵੀ ਇੱਥੇ ਮਰੀਜ਼ ਰਹਿੰਦੇ ਨੇਗੇ ਅਤੇ ਜ਼ਿਆਦਾਤਰ ਮੰਦਬੁੱਧੀ ਨੇਗੇ, ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਿਆ ਹੋਇਆ। ਸਫਾਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪਏ ਹੋਏ ਨੇ। ਨਾਲ ਇੱਕ ਦੋ ਬੰਦੇ ਮਤਲਬ ਕਿ ਚਲੋ ਇਹਨਾਂ ਦੇ ਰਹਿੰਦੇ ਹੀ ਰਹਿੰਦੇ ਨੇ ਇੱਥੇ, ਇਹਨਾਂ ਦੀ ਦੇਖਭਾਲ ਲਈ ਇਹਨਾਂ ਦੇ ਕੋਲ ਰਹਿੰਦੇ ਨੇਗੇ। ਦੇਖੋ ਕਿਸ ਤਰ੍ਹਾਂ ਆਰਾਮ ਦੇ ਨਾਲ ਪਏ ਨੇ ਇਹ। ਸਫਾਈ ਤੁਸੀਂ ਦੇਖ ਸਕਦੇ ਹੋ, ਸਫਾਈ ਬਹੁਤ ਜ਼ਿਆਦਾ। ਇਹ ਹੈਗਾ ਜੀ ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਵੀਰ ਗੁਰਪ੍ਰੀਤ ਮਿੰਟੂ ਵੱਲੋਂ ਇਹ ਸੰਸਥਾ ਚਲਾਈ ਗਈ ਆ। ਦੇਖੋ ਕਿਸ ਤਰ੍ਹਾਂ ਮਰੀਜ਼ਾਂ ਦੇ ਲਈ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਨੇਗੇ। ਬੜੇ ਆਰਾਮ ਦੇ ਨਾਲ ਇਹ ਜਿਹੜੇ ਪੈ ਰਹੇ ਨੇ ਨਾ, ਜਿੰਨਾਂ ਦਾ ਜਿਵੇਂ ਕਹਿੰਦੇ ਨੇ ਕੋਈ ਨਹੀਂ ਹੁੰਦਾ, ਉਹਨਾਂ ਦਾ ਰੱਬ ਹੁੰਦਾ ਗਾ। ਇੱਥੇ ਰੱਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋਗੇ।
ਇੱਧਰ ਟੇਲਰ ਬਿਠਾਇਆ ਹੋਇਆ, ਮੰਨ ਕੇ ਚਲੋ ਕੰਮ ਕਰਨ ਵਾਸਤੇ। ਇੱਧਰ LCD ਲੱਗੀ ਹੋਈ ਹੈ, ਜਿਨ੍ਹਾਂ ਨੇ ਵੀ LCD ਦੇਖਣੀ ਆ, ਕੋਈ ਖਬਰਾਂ ਦੇਖਣੀ ਆ, ਕੋਈ ਪਾਠ ਪੂਜਾ ਸੁਣਨਾ ਗਾ, ਉਹ ਸੁਣ ਸਕਦਾ ਗਾ। ਜਿਹਨੇ ਆਰਾਮ ਕਰਨਾ, ਆਰਾਮ ਕਰ ਸਕਦਾ। ਜਿਸ ਤਰ੍ਹਾਂ ਮੰਨ ਕੇ ਚੱਲੋ ਵੀ ਆਪਦੇ ਆਪਣੇ ਘਰੇ ਰਹਿਣੇ ਆਪਾਂ, ਉਸ ਹਿਸਾਬ ਨਾਲ ਇਹਨਾਂ ਨੂੰ ਇੱਥੇ ਰੱਖਿਆ ਹੋਇਆ ਹੈਗਾ।
ਕੱਪੜੇ ਬਹੁਤ ਦੇ ਕੇ ਗਏ ਨੇ ਜੀ, ਅੱਜ ਅਸੀਂ ਉਰੇ ਆਉਣਗੇ ਜੀ।
ਠੀਕ ਹੈ ਜੀ, ਬਹੁਤ ਧੰਨਵਾਦ। 20 ਕੁ ਬੱਚੇ ਮੈਂਟਲੀ ਅਪਸੈਟ ਜਿਹੜੇ ਆਪਾਂ ਨੂੰ ਰੋਡ ਤੋਂ ਮਿਲੇ, ਜਿਹੜੇ ਕਿ ਮਤਲਬ ਸਹੀ ਨਹੀਂ, ਇਹਨਾਂ ਨੂੰ ਆਪਣੇ ਨਾਰਮਲ ਨੇ ਪਿੰਡ ਵਾਲੇ ਸਕੂਲ ਤੋਂ ਡੋਮਿਸਾਈਲ ਪੜ੍ਹਦੇ ਨੇ।
ਹਾਂਜੀ।
ਹੁਣ ਜਿਹੜੇ ਬੱਚੇ ਥੋੜ੍ਹੇ ਜਿਹੇ ਉਹ ਨੇ, ਉਹਨਾਂ ਨੂੰ ਆਪਾਂ ਇੰਦਰ ਸਕੂਲ 'ਚ ਪੜ੍ਹਾਉਂਦੇ ਆ।
ਠੀਕ।
ਟੀਚਰ ਸਪੈਸ਼ਲ ਇੱਥੇ ਆ ਜਾਂਦੇ ਨੇ, ਇੱਥੇ ਪੜ੍ਹਦੇ ਨੇ ਸਾਰੇ। ਪੜ੍ਹਨ ਸਾਰੇ ਲਾਏ ਹੋਏ ਨੇ ਟੋਟਲ।
ਠੀਕ, ਠੀਕ ਹੈ ਜੀ, ਬਹੁਤ ਵਧੀਆ।
ਜਿਵੇਂ ਆਹ ਮੁੰਡਾ ਵੱਡੀ ਸਿਟੀ ਲੱਗੀ ਨਾ ਪੰਡਤ ਆ, ਇਹ ਸਾਨੂੰ ਲੁਧਿਆਣਿਓਂ ਮਿਲਿਆ ਤੇ ਹਰਿਦੁਆਰ ਦੇ ਰਹਿਣ ਵਾਲਾ ਬੱਚਾ।
ਅੱਛਾ। ਅੱਛਾ ਜੀ।
ਪਰਿਵਾਰ ਲੱਭ ਗਿਆ, ਬਾਪ ਡਾਕਟਰ ਆ, ਮਾਂ ਬਾਪ ਘਰੇ, ਤਿੰਨ ਭੈਣਾਂ ਭਰਾ, ਕੋਠੀ ਪਾਈ, ਮਤਲਬ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਘਰੇ।
ਠੀਕ ਹੈ ਜੀ।
ਤੇ ਬਸ ਕਮੀ ਇਹੀ ਹੈ ਕਿ ਸਾਨੂੰ ਉਹ ਕਹਿੰਦੇ ਆ ਵੀ ਤੁਸੀਂ ਆਪਦੇ ਕੋਲ ਰੱਖੋ, ਸਾਡੇ ਨਾਲ ਪਿਆਰ ਹੀ ਹੈ ਨਹੀਂ ਇਹਦਾ। ਮਤਲਬ ਇੰਨੀ ਗੱਲ ਕਹਿ ਕੇ ਵੀ ਛੱਡਣਾ ਵੀ ਇੱਥੇ ਵੀ ਲੈ ਕੇ ਨਹੀਂ ਆਉਣਾ।
ਹਾਂ, ਅੱਛਾ।
ਇਹ ਵਿਚਾਰਾ ਹੁਣ ਜਾਣ ਨੂੰ ਤਾਂ ਮਨ ਹਰੇਕ ਨਹੀਂ ਕਰਦਾ, ਚਾਹੇ ਕੋਈ ਬੰਦਾ ਸਹੀ ਹੈ ਚਾਹੇ ਨਹੀਂ, ਉਹਦਾ ਘਰੇ ਜਾਣ ਨੂੰ ਤਾਂ ਮਨ ਕਰਦਾ ਹੀ ਆ।
ਹਾਂ ਜੀ। ਹਾਂ ਹਾਂ ਹਾਂ, ਕਰਦੇ ਹੀ ਹੈ ਜੀ।
ਅਸੀਂ ਚਾਹੁੰਦੇ ਬਾਈ ਘਰੇ ਪਹੁੰਚੇ ਆਪਦੇ, ਪਰ ਨਹੀਂ, ਵਿੱਚੋਂ ਕਈ ਵਾਰੀ ਲੋਕ ਚਾਹੁੰਦੇ ਨਹੀਂ ਵੀ ਘਰੇ ਆਵੇ ਹਨਾ, ਤੇ ਲੈ ਜਾਂਦੇ ਬੰਦੇ ਰਹਿ ਜਾਂਦੇ ਆ। 5% ਲੋਕ ਪਿੱਛੇ ਮਿਲਣ ਆਉਂਦੇ ਆ, ਨਹੀਂ ਤਾਂ ਪਿੱਛੇ ਮਿਲਣ ਵੀ ਨਹੀਂ ਆਉਂਦੇ ਲੋਕ, ਲੈ ਕੇ ਤਾਂ
ਹੋਰ ਜੀ।
ਅਸਲ ਤੇ ਇਨਸਾਨੀਅਤ ਦਾ
ਪਤਾ ਲੱਗਦਾ।
ਹਾਂ ਜੀ, ਹਾਂ।
ਹੁਣ ਛੋਟੀ ਬੱਚੀ ਆ, ਇਹਦੀ ਮਦਰ ਮੈਂਟਲੀ ਅਪਸੈਟ ਸੀਗੀ ਤੇ ਬੱਚਾ ਹੋਣ ਵਾਲਾ ਸੀ ਇਹ, ਉਹ ਵਿਚਾਰੀ ਲੁਧਿਆਣੇ ਤੁਰੀ ਫਿਰਦੀ ਸੀ। ਉਹਨੂੰ ਲਿਆਂਦਾ, ਕਿਸੇ ਨੇ ਵੀਡੀਓ ਪਾਈ ਵੀ ਇੱਕ ਭੈਣ ਦਾ ਬੱਚਾ ਹੋਣ ਵਾਲਾ, ਇਸ ਹਾਲਤ ਦੇ ਵਿੱਚ ਉਹ ਵਿਚਾਰੀ ਮੈਂਟਲੀ ਅਪਸੈਟ ਆ ਤੇ ਰੋਡ ਤੇ ਫਿਰਦੀ ਆ। ਉਹਨੂੰ ਲਿਆਂਦਾ, 6 ਦਿਨ ਬਾਅਦ ਕੁੜੀ ਹੋਈ ਇੱਥੇ ਆ ਕੇ। ਹੁਣ ਇਹਦਾ ਘਰ ਬਾਰ ਲੱਭ ਗਿਆ, ਬਿਹਾਰ ਦੇ ਰਹਿਣ ਵਾਲੇ, ਘਰ ਵਾਲਾ ਲੱਭ ਗਿਆ, ਸਹੁਰਾ ਪਰਿਵਾਰ ਸਾਰੇ ਲੱਭ ਗਏ। ਹੁਣ ਉਹਨਾਂ ਨੇ ਜਵਾਬ ਦਿੱਤਾ, ਸਾਨੂੰ ਚਾਹੀਦੀ ਨਹੀਂ। ਮਤਲਬ ਸਾਰਾ ਕੁਝ ਹੋਣ ਤੋਂ ਬਾਅਦ ਉਹ ਕੁੜੀ, ਮਾਂ ਵੀ ਇਹਦੀ ਠੀਕ ਹੈ, ਕੁੜੀ ਦੀ, ਕੁੜੀ ਤਾਂ ਹੈ ਹੀ ਨਾਰਮਲ ਆ, ਦੋਨੇ ਸਹੀ ਆ, ਪਰ ਹੁਣ ਘਰ ਦੇ ਨਹੀਂ ਚੱਲਦੇ ਨਹੀਂ, ਸਾਨੂੰ ਨਹੀਂ ਚਾਹੀਦੀ।
ਹੂੰ ਹੂੰ, ਠੀਕ।
ਆਹ ਗੱਲ ਜਵਾਬ ਜਿਹੜੀ ਬਣ ਗਈ। ਫਿਰ ਇਹ ਹੁਣ ਥੋੜ੍ਹੀ ਵੱਡੀ ਹੋ ਗਈ, ਹੋ ਗਿਆ 1.5 ਸਾਲ ਹੋ ਗਿਆ ਹੋਈ ਨੂੰ ਬੱਚੀ,
ਥੋੜੀ ਵੱਡੀ ਕਿੰਨੀ ਕੁ ਹੋ ਰਹੀ ਹੈ?
ਠੀਕ ਹੈ ਜੀ।
1.5 ਤੋਂ 2 ਸਾਲ ਦੀ ਹੈਗੀ ਆ।
ਜਿਵੇਂ ਕੋਈ ਇਸ ਤਰ੍ਹਾਂ ਜਿਵੇਂ ਗੁੜੀਆ ਠੀਕ ਹੈ ਜੀ, ਕੋਈ ਜਿਵੇਂ ਲੋੜਵੰਦ ਪਰਿਵਾਰ ਗੁੜੀਆ ਦਾਨ ਵਗੈਰਾ ਉਹਦੇ 'ਚ ਵੀ ਸਿਸਟਮ ਚੱਲਦਾ?
ਹਾਂਜੀ ਹਾਂਜੀ। ਨਹੀਂ ਵੀਰੇ, ਗੱਲ ਪਤਾ ਕੀ ਆ, ਹੁਣ ਇਹਦੀ ਮਦਰ ਹੈਗੀ ਆ, ਚਾਹੇ ਉਹ ਅਪਸੈਟ, ਆਪਾਂ ਖੋਹ ਕੇ ਥੋੜ੍ਹੀ ਦੇ ਸਕਦੇ ਹਾਂ।
ਹਾਂਜੀ। ਅੱਛਾ ਜੀ। ਹਾਂ ਜੀ, ਹਾਂ, ਠੀਕ।
ਬੱਚਾ ਨਹੀਂ ਆਪਾਂ ਦਿੰਦੇ ਕੋਈ, ਸਾਡੇ ਕੋਲ ਬੱਚਾ ਆ ਗਿਆ ਉਹ ਤਾਂ ਆਪਾਂ ਇੱਥੇ ਹੀ ਪਾਲਾਂਗੇ।
ਅੱਛਾ ਜੀ।
ਇੱਥੇ ਮਹਾਰਾਜ ਦੀ ਕਿਰਪਾ ਪੂਰੀ ਨਾ, ਬੱਚਾ ਦਿੰਦੇ ਨਹੀਂ ਕਿਸੇ ਨੂੰ।
ਬਹੁਤ ਵਧੀਆ ਗੱਲ ਹੈ। ਠੀਕ ਠੀਕ ਹੈ।
ਬਾਈ ਚਾਂਸ ਰੱਬ ਨਾ ਕਰੇ, ਆਪਾਂ ਸਾਰਿਆਂ ਨੂੰ ਕਹਿੰਦੇ ਵੀ ਹਨਾ ਕੋਈ ਸਾਡੇ ਕੋਲ 10 ਕੇਸ ਤਾਂ ਸਾਡੇ ਕੋਲ ਇਦਾਂ ਦੇ ਆ ਜਿਹੜੇ ਕਿ ਆਪਸ ਮਤਲਬ ਕਿਸੇ ਨੇ ਅਡਾਪਟ ਕੀਤੇ ਸੀਗੇ, ਕੋਈ ਮਾੜੀ ਪ੍ਰੋਬਲਮ ਆ ਗਈ ਦਿਮਾਗੀ ਤੋਂ ਲੋਕ ਛੱਡ ਦਿੰਦੇ ਆ।
ਹਾਂਜੀ।
ਹੂੰ।
ਹਾਂਜੀ।
ਸਾਨੂੰ ਰੋਡ ਤੋਂ 10 ਤਾਂ ਸਾਡੇ ਕੋਲ ਕੇਸ ਨੇ।
ਹਾਂਜੀ।
ਇੱਕ ਬੱਚੇ ਦੀ ਲੱਤਾਂ ਨੂੰ ਪ੍ਰੋਬਲਮ ਸੀ, ਉਹ ਸਾਨੂੰ ਰੋਡ ਤੋਂ ਮਿਲਿਆ।
ਹਾਂਜੀ।
ਇੱਕ ਮੈਂਟਲੀ ਅਪਸੈਟ ਸੀ, ਉਹਨਾਂ ਨੇ ਛੱਡਤਾ, ਹਾਲਾਂਕਿ ਪੜ੍ਹਿਆ ਬਹੁਤ ਆ।
ਹਾਂਜੀ।
ਤੇ ਕੁੜੀਆਂ ਵਾਲਾ ਜਿਨ੍ਹਾਂ ਨੇ ਲਿਆ ਹੋਇਆ ਸੀ ਉਹ ਸਾਰੇ ਬਾਹਰ ਨੇ।
ਹਾਂਜੀ।
ਇੱਦਾਂ ਦੇ ਕੇਸ ਵੀ ਆਪਾਂ ਕਿਸੇ ਦੀ ਜ਼ਿੰਦਗੀ ਖਰਾਬ ਕਰਦੀ ਆ।
ਹਾਂ, ਭਰੋਸਾ ਨਹੀਂ ਕਿਸੇ ਤੇ ਹੈਗਾ ਅੱਜ ਕੱਲ੍ਹ।
ਇੱਥੇ ਆਪਣੇ ਕੋਲ ਰਹਿ ਰਹੇ ਆ, ਸੰਗਤ ਹਰ ਚੀਜ਼ ਦੇ ਰਹੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਬਈ, ਇੱਥੇ ਪੜ੍ਹਨਗੇ ਬੱਚੇ।
ਹਾਂ, ਚਲੋ। ਹਾਂਜੀ। ਹਾਂਜੀ, ਠੀਕ ਹੈ ਜੀ, ਬਹੁਤ ਬਹੁਤ।
ਤੋ ਇੱਥੇ ਤਿਆਰ ਇਦਾਂ ਹੋਣਗੇ ਕਿ ਹਰ ਕੱਲਾ ਕੱਲਾ ਬੱਚਾ ਸੰਸਥਾ ਹੋਊਗਾ। ਮਹਾਰਾਜ ਦੀ ਕਿਰਪਾ ਨਾਲ ਇੱਥੇ ਸਾਰਿਆਂ ਦੀ ਹੈਲਪ
ਹਾਂਜੀ, ਹਾਂ, ਸਹੀ ਹੈ ਜੀ, ਬਿਲਕੁਲ
ਉਹ
ਕਰਨਗੇ, ਆਪਾਂ ਆਪੇ
ਸਹੀ।
ਸੰਸਕਾਰ ਇਹੋ ਜਿਹੇ ਮਿਲਣਗੇ ਉਹਨਾਂ ਨੂੰ, ਫਿਰ
ਕਰਨਗੇ,
ਹੂੰ।
ਉਹ ਅੱਗੇ ਇਹੀ ਕੰਮ ਕਰਨਗੇ ਫਿਰ ਉਹ।
ਬਸ ਇਹੀ ਸੋਚ ਆ ਬਈ।
ਇਹ ਹਾਲਾਤਾਂ ਦੇ ਵਿੱਚ ਜਿਵੇਂ ਜਿਵੇਂ ਲੰਘਣਗੇ।
ਠੀਕ।
ਅੱਜ ਇੱਥੇ ਛੋਟਾ ਜਿਹਾ ਹਸਪੀਟਲ,
ਬਿਲਕੁਲ।
ਘਬਰਾ ਰਹੇ ਘਰ ਦੇ ਵਿੱਚ ਜਿਹੜੇ ਲੋਕ ਗ੍ਰੰਥੀ ਪਾਠ ਕਰਦੇ ਆ, ਉਹਨਾਂ ਦੋਨਾਂ ਦੇ ਕਿਸੇ ਟਾਈਮ ਨਾਲ ਬਹੁਤ ਮਾੜੇ ਹਾਲਾਤ ਸੀਗੇ।
ਅੱਛਾ ਜੀ, ਅੱਛਾ ਜੀ,
ਇੱਕ ਤਾਂ ਕੀੜੇ ਪਏ ਸੀ, ਦੂਜਾ ਵੀ ਬਹੁਤ ਬਿਮਾਰ ਸੀਗਾ। ਇਸ ਟਾਈਮ ਤੇ ਉਹ ਦੋਨੇ ਡਿਊਟੀ ਕਰ ਰਹੇ, ਮਹਾਰਾਜ ਦੀ ਕਿਰਪਾ ਵਾ, ਬਿਲਕੁਲ ਠੀਕ ਨੇ ਵੀਰ ਹੁਣੀ ਹੁਣ।
ਠੀਕ ਹੈ। ਕਿੰਨੀ ਜਗ੍ਹਾ ਆਪਣੇ ਕੋਲ ਜ਼ਮੀਨ ਜੀ?
ਇਸ ਟਾਈਮ ਜਿਵੇਂ ਆਹ ਅੰਦਰਲੀ ਜ਼ਮੀਨ ਇਹ ਬਾਈ ਗੁਰਪ੍ਰੀਤ ਨੇ ਆਪ ਛੱਡੀ ਸੀ, 1.5 ਪੌਣੇ 2 ਕਿੱਲੇ ਜ਼ਮੀਨ ਇਹ ਸੀ।
ਅੱਛਾ ਜੀ, ਅੱਛਾ ਜੀ, ਅੱਛਾ, ਠੀਕ ਹੈ ਜੀ।
ਹੁਣ 3-4 ਕਿੱਲੇ ਹੋਰ ਨਾਲ ਲੱਗਦੇ, ਯਾਨੀ ਕਿ ਸੰਗਤ ਨੇ ਸਾਨੂੰ ਲੈ ਕੇ ਦਿੱਤੇ ਆ। ਇੱਕ ਇੱਕ ਪਲਾਟ ਕਰਕੇ ਜਿਵੇਂ ਸੰਗਤ ਨੇ ਸੇਵਾ ਕੀਤੀ ਇੱਦਾਂ ਕਰਕੇ ਹੁਣ ਹੋਣਗੇ ਮੇਰੇ ਹਿਸਾਬ ਨਾਲ 5-6 ਕਿੱਲੇ,
ਹਾਂਜੀ ਹਾਂ,
ਬਾਈ ਜੀ ਦੇ ਭਰਾ ਨੇ ਵੀ ਕਰੀ ਹੈ ਨਾ ਜੀ।
5-6 ਕਿੱਲੇ ਦਾ। ਹਾਂ, ਉਹ ਬਾਈ ਉਹਦਾ ਆਪਦੇ ਉਹੀ ਸੀ ਨਾ, 1.5 ਪੌਣੇ 2 ਕਿੱਲੇ ਤਿੰਨਾਂ ਦੇ ਸੀਗੇ ਜਿਹੜੇ ਪਹਿਲਾਂ ਛੱਡੇ ਸੀਗੇ, ਉਹ ਤਾਂ ਤਿੰਨਾਂ ਦੇ ਸੀ।
ਹਾਂਜੀ, ਠੀਕ ਹੈ ਜੀ।
ਬਾਈ ਨੇ ਆਪਣੀ ਜ਼ਮੀਨ ਤੋਂ ਸ਼ੁਰੂ ਕਰਿਆ। ਨੀਚੇ ਬੀਬੀਆਂ ਨੇ 85-90 ਦੇ ਕਰੀਬ, ਕੁਝ ਬੱਚੀਆਂ ਨੇ। ਉੱਪਰਲਾ ਪੋਰਸ਼ਨ ਸਾਰਾ ਚੱਲਦਾ, ਉਹ ਵੀ 200 ਬੰਦਾ ਵਾ। ਇਹ ਬਿਲਡਿੰਗ ਨਵੀਂ ਤਿਆਰ ਕਰ ਰਹੇ ਹਾਂ ਆਪਾਂ ਰਿਹਾਇਸ਼ ਵਾਸਤੇ। ਜੋ ਸਾਰੀ ਬਿਲਡਿੰਗ ਤਿਆਰ ਹੋ ਗਈ ਤੇ 1200-1300 ਬੰਦਾ ਰਹਿ ਪਊਗਾ, ਮੇਰੇ ਬੈੱਡਾਂ ਦਾ ਪ੍ਰਬੰਧ ਹੈਗਾ। ਬਾਕੀ ਵੀਲ ਚੇਅਰ ਵਾਲੇ ਨੀਚੇ ਨੇ ਬੰਦੇ। ਆਜੋ ਆਪਾਂ ਚੱਲਦੇ ਹਾਂ ਅੰਦਰ ਬੀਬੀਆਂ ਵਾਲੇ ਪਾਸੇ।
ਇਹ ਬੀਬੀਆਂ ਦੇ ਲਈ ਸਪੈਸ਼ਲ ਵਾਰਡ ਬਣਾਇਆ ਹੋਇਆ ਨਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸਫਾਈ ਹੈਗੀ ਅਤੇ ਬੜੇ ਆਰਾਮ ਦੇ ਨਾਲ ਇੱਥੇ ਬੀਬੀਆਂ ਅਲੱਗ ਰਹਿ ਰਹੀਆਂ ਨੇ। ਬੰਦਿਆਂ ਦਾ ਅਲੱਗ ਆ ਅਤੇ ਬੀਬੀਆਂ ਦਾ ਅਲੱਗ ਆ। ਜਿਹੜਾ ਵਾਰਡ ਹੈਗਾ ਅਲੱਗ ਰੱਖਿਆ ਹੈਗਾ। ਜਿਨ੍ਹਾਂ ਦਾ ਇੱਥੇ ਵਾਰਸ਼ ਨਹੀਂ ਨਾ ਕੋਈ, ਉਹ ਇੱਥੇ ਸਾਂਭੇ ਹੋਏ ਨੇਗੇ ਸਾਰੇ ਪੇਸ਼ੈਂਟ। ਆਗਾਜ਼ ਟੀਮ ਦੇ ਮੈਂਬਰ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਅਤੇ ਜਾਣਕਾਰੀ ਲੈਣ ਦੇ ਲਈ ਇੱਥੇ ਪਹੁੰਚੇ ਨੇਗੇ। ਇੱਕ ਵਾਰਡ ਇਹ ਆ ਗਿਆ ਜੀ, ਇੱਥੇ ਕੱਪੜੇ ਵਗੈਰਾ ਇਹਨਾਂ ਦੇ ਰੱਖੇ ਹੋਏ ਨੇਗੇ, ਉੱਪਰ ਪੱਖਿਆਂ ਦਾ ਪ੍ਰਬੰਧ ਅਤੇ ਵਧੀਆ ਕੂਲਿੰਗ, ਕੋਈ ਗਰਮੀ ਨਹੀਂ ਇੱਥੇ ਅਤੇ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਹੈਗਾ। ਰੁੱਖ ਲਗਾਓ ਭਵਿੱਖ ਬਚਾਓ, ਰੁੱਖਾਂ ਦਾ ਲੰਗਰ, ਇੱਥੇ ਰੁੱਖਾਂ ਦੇ ਲੰਗਰ ਵੀ ਲੱਗਦੇ ਨੇਗੇ। ਅਤੇ ਇੱਥੇ ਆ ਬਾਈ
ਹਾਂਜੀ, ਮੈਂ ਨਹੀਂ ਰਹਿ ਪੂੰਗੀ, ਮੈਂ ਤਾਂ ਕਿਹਾ ਨਾ ਕੋਈ ਇਹਦਾ ਪਤਾ ਨਹੀਂ ਮੈਂ
ਗੁਰਪ੍ਰੀਤ ਮਿੰਟੂ ਜੀ।
ਹੁਣ ਜਿੱਦਣ ਦੀ ਤੂੰ ਆਈ ਆ ਉਦੋਂ ਦਾ ਵਾਹਵਾ ਐਕਟਿਵ ਹੋ ਗਿਆ ਇਹ, ਆਪੇ ਲੱਗੂ ਹੌਲੀ ਹੌਲੀ।
ਠੀਕ ਆ ਬਈ, ਕੰਮ ਤੇ ਨਹੀਂ ਲੱਗਿਆ ਜੀ।
ਬਸ ਜਦੋਂ
ਜਿੱਦੇ ਤੁਸੀਂ ਲਾ ਕੇ ਨਾ ਉਹਦੇ ਹਰਕਤ ਮੇਰੇ ਨਾਲ ਤਾਂ ਮੈਨੂੰ ਕਿਉਂ ਆਣੀ ਆ।
ਇੱਕ ਦਿਨ ਚ ਨਹੀਂ ਹੋਣਾ, 6 ਮਹੀਨੇ 5 ਮਹੀਨੇ ਲੱਗਣਗੇ, ਪਰ ਜੇ ਤੂੰ ਰਹੇ ਇੱਥੇ ਛੇਤੀ ਠੀਕ ਹੋ ਜਾਊ।
ਹਾਂਜੀ, ਹੌਲੀ ਹੌਲੀ। ਹਾਂਜੀ, ਮੈਂ ਰਹਿ ਪੂ, ਕੋਈ ਗੱਲ ਨਹੀਂ। ਇਹ ਐਂ ਸੋਚਦਾ ਜੀ ਇਹਦਾ
ਹੁਣ ਤੂੰ ਪਿਛਲੇ 6 ਮਹੀਨਿਆਂ ਚ ਕਿੰਨੇ ਮਹੀਨੇ ਆਈ ਹੋਈ ਨਹੀਂ ਮੁੜ ਕੇ ਤੂੰ,
ਨਹੀਂ ਆਈ ਹੈ ਜੀ, ਪੁੱਛੋ ਤੁਸੀਂ ਇਹਨਾਂ ਨੂੰ, ਮੇਰੇ ਕੋਲ ਆਈ ਤਾਂ 5 ਦਿਨ
ਜਿਵੇਂ ਐਤਕੀ ਆਈ ਆ ਨਾ ਉਵੇਂ ਆਈ ਦੇਖ ਕੇ ਮੁੜ ਗਈ, ਉਵੇਂ ਟਾਈਮ ਦੇਣਾ,
ਹਾਂਜੀ, ਉਹ ਨਹੀਂ। ਹਾਂਜੀ, ਹਾਂ, ਉਹ ਮੈਂ ਪੰਜ ਉਹਦੇ ਮੈਂ ਰਹੀ ਸੀ 5 ਦਿਨ, ਮੇਰੇ ਮਗਰ ਪੈ ਗਏ, ਤੋਂ ਪੁੱਛ ਕੇ ਗਈ।
ਟਾਈਮ ਦੇਣਾ ਇਹਨੂੰ, ਇਹਦੇ ਮਗਰ ਪਈ ਰਹਿਣਾ ਵੀ ਕਰ ਕੰਮ, ਸਾਨੂੰ ਵੀ ਕਹਿੰਦੀ ਰਹਿਣਾ, ਫਿਰ ਆਪੇ ਹੌਲੀ ਹੌਲੀ ਅਸੀਂ
ਹਾਂਜੀ, ਬਸ ਮੈਂ ਤਾਂ ਪੈਂਦੀ ਤਾਂ ਹੀ ਧਰਤੀ ਨਾਲ ਮੇਰੇ ਤੇ। ਹਾਂਜੀ, ਬਹੁਤ ਉਹ ਬਾਈ ਜੀ ਚੰਗੀ ਮਤਲਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਸੀ।
ਹੁਣ ਗੁਰਪ੍ਰੀਤ ਬੇਬੇ ਨੂੰ ਵਾਪਸ ਭੇਜ ਦਿੰਦੇ ਆਪਾਂ, ਤੂੰ ਰਹਿ ਕੰਮ ਕਰਾ, ਠੀਕ ਆ? ਤੈਨੂੰ ਨਹੀਂ ਪਿੰਡ ਭੇਜਣਾ ਮੈਂ,
ਉਹ ਕਰਦਾ ਬਹੁਤ, ਉਹ ਤਾਂ ਦਵਾਈ ਲੈਣ ਗਏ।
ਠੀਕ ਆ? ਤੂੰ ਜਾ ਮਾਂ, ਇਹ ਰਹੂਗਾ ਮੇਰੇ ਕੋਲੇ, ਤੂੰ ਜਾ ਘਰੇ, ਜਾ ਘਰੇ,
ਮੈਂ ਤਾਂ ਜਾ ਮੈਂ ਜੇ ਆਪ ਚੌਥੇ ਮੈਂ ਮੰਗਲਵਾਰ ਫੇਰ ਵੀ ਆ ਜਾਊਂਗੀ ਇਹਨੂੰ ਰੱਖ।
ਮੰਗਲਵਾਰ ਨੂੰ ਆ ਜੀ।
ਨਹੀਂ ਜੀ, ਮੈਨੂੰ ਤਾਂ ਲੈ ਜਾਣਾ
ਠੀਕ ਹੈ, ਕੈਂਸਲ।
ਨਹੀਂ ਭੇਜਣਾ ਮੈਂ, ਫਿਰ ਆਖੇ ਨਹੀਂ ਲੱਗਦਾ, ਤੂੰ ਘਰੇ ਜਾ ਕੇ ਕੰਮ ਕਰਨਾ ਨਹੀਂ ਤੂੰ।
ਨਹੀਂ ਕਹਿ ਤਾਂ ਦਿੱਤਾ ਜਾਣਾ ਜਿਹੜਾ ਮੈਂ ਜਾਣਾ।
ਨਹੀਂ ਮੈਂ ਕੈਂਸਲ ਕਰਤਾ, ਆਖੇ ਲੱਗੇਗਾ ਫਿਰ?
ਨਹੀਂ ਜੀ, ਐਂ ਨਾ ਕਰੋ। ਹਾਂਜੀ, ਲੱਗੂਗਾ ਜੀ।
ਜੇ ਮਾਂ ਨੇ ਆ ਕੇ ਕਿਹਾ ਵੀ ਆਖੇ ਨਹੀਂ ਲੱਗਿਆ ਮੇਰੇ, ਫੇਰ ਜੇ ਤੈਨੂੰ ਰਾਤ ਨੂੰ ਤੰਗ ਕੀਤਾ ਬੇਬੇ ਨੂੰ ਜੇ ਫੇਰ ਤੂੰ
ਹਾਂ, ਰਾਤ ਨੂੰ ਨਾ ਮੈਨੂੰ ਤੰਗ ਕਰੇ ਜੀ, ਬਸ ਇਹੀ ਹੈ।
ਨਹੀਂ ਕਰਦਾ ਜੀ, ਨਹੀਂ ਕਰਦਾ।
ਕੋਈ ਨਾ ਮਾਂ, ਜੇ ਤੰਗ ਕਰੂ ਲੈ ਆਈ।
ਠੀਕ ਹੈ ਬਾਈ ਜੀ, ਬਹੁਤ ਧੰਨਵਾਦ।
ਚੰਗਾ ਜੀ, ਬਹੁਤ
ਆਗਾਜ਼ ਟੀਮ ਦੇ ਵੱਲੋਂ ਜਿਹੜਾ ਕੁਝ ਕੁ ਸਮਾਨ ਜਿਵੇਂ ਕੱਪੜੇ ਵਗੈਰਾ, ਰਸਾਂ ਦੇ ਡੱਬੇ ਅਤੇ ਕੁਝ ਹੋਰ ਸਮਾਨ ਇੱਥੇ ਪਹੁੰਚਾਇਆ ਗਿਆ ਸੇਵਾਦਾਰਾਂ ਦੇ ਵੱਲੋਂ। ਪਿੰਡ ਵੱਲੋਂ ਬਹੁਤ ਸਹਿਯੋਗ, ਜਿਵੇਂ ਪੁਰਾਣੇ ਕੱਪੜੇ ਇੱਥੇ ਦਿੱਤੇ ਗਏ ਨੇਗੇ।
ਲਓ ਜੀ ਲਓ।
ਆ ਗਈ ਮੈਡੀਕਲ ਕਿੱਟ ਤਾਂ।
ਹੈ ਸਮਾਨ ਕੱਪੜਾ ਬਹੁਤ ਹੈ ਜੀ, ਸਮਾਨ ਤਾਂ ਬਹੁਤ ਹੋ ਗਿਆ।
ਮੰਜੇ ਤੇ ਤਾਂ ਦੇਖਣਾ।
ਉਹ ਤੇ ਬਾਈ ਕਹਿੰਦੇ ਸੀ ਆਪੇ ਅੱਡ ਕਰ ਲਾਂਗੇ। ਇਹੀ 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 ਜਮੇ ਨਵੇਂ ਨੇ ਤੇ ਨਵੇਂ ਬਾਈ, ਬਸ ਆਪੇ ਆ ਵੀ ਇੱਕ ਮੈਂ ਕਹਿੰਦਾ
ਆ ਨਵੇਂ ਲਾ
ਫਿਰ ਇਹ ਕੱਢ ਲਾਂਗੇ ਨਹੀਂ ਕਹਿੰਦੇ। ਲਓ ਜੀ ਸੈਕਟਰੀ ਸਾਹਿਬ, ਫੋਟੋ ਪਾ ਲਓ। ਆਜੋ ਸੈਕਟਰੀ ਸਾਹਿਬ, ਉਰੇ ਜੀ ਆਜੋ। ਮੁੰਡਿਓ ਲਵੇ ਜੀ, ਆਜੋ। ਮਾਸਟਰ ਜੀ ਆਇਓ ਮਾੜਾ ਜਿਹਾ ਉਰੇ।
ਇੱਧਰ ਹੋਏ ਸਾਰੇ।
ਹੋ ਗਿਆ।